ਸਾਈਕਲ ਤੇ ਅਖਬਾਰਾਂ ਵੰਡਣ ਵਾਲੇ ਦਾ ਪੁੱਤਰ ਬਣ ਗਿਆ ਨੈਸ਼ਨਲ ਚੈਂਪੀਅਨ ਜਿੱਤ ਲਾਇਆ 골ਡ ਮੈਡਲ ਗੁਰਦਾਸਪੁਰ ਦੇ ਸ਼ਹੀਦ ਭਗਤ ਸਿੰਘ ਜੂਡੋ ਕਲੱਬ ਨੇ ਬਹੁਤ ਹੀ ਨਾਮਵਰ ਜੂਡੋ ਖਿਡਾਰੀ ਦੇਸ਼ ਨੂੰ ਦਿੱਤੇ ਹਨ ਇਹਨਾਂ ਵਿੱਚੋਂ ਕਈ ਵੱਡੀਆਂ ਉਹਦਿਆਂ ਤੇ ਰਹਿ ਕੇ ਸੇਵਾ ਵੀ ਨਿਭਾ ਰਹੇ ਹਨ ਇਹ ਸੈਂਟਰ ਲਗਾਤਾਰ ਚੋਟੀ ਦੇ ਖਿਡਾਰੀ ਪੈਦਾ ਕਰ ਰਿਹਾ ਹੈ ਜਿਨ੍ਹਾਂ ਵਿੱਚੋਂ ਬਹੁਤ ਸਾਰੇ ਗਰੀਬ ਪਰਿਵਾਰਾਂ ਨਾਲ ਵੀ ਸੰਬੰਧ ਰੱਖਦੇ ਹਨ ਅਜਿਹਾ ਹੀ ਇੱਕ ਉਪਰ ਦਾ ਜੂਡੋ ਖਿਡਾਰੀ 13 ਵਰਿਆਂ ਦਾ ਪਿਊਸ਼ ਜਿਸ ਦੇ ਪਿਤਾ ਸਵੇਰੇ ਸਾਈਕਲ ਤੇ ਅਖਬਾਰਾਂ ਵੰਡਣ ਦਾ ਕੰਮ ਕਰਦੇ ਹਨ ਰਸ਼ੀਅਨ ਗੇਮ ਕਰਾਸ਼ ਦਾ ਨੈਸ਼ਨਲ ਚੈਂਪੀਅਨ ਬਣ ਕੇ ਉਭਰਿਆ ਹੈ ਛਤਿਸਗੜ ਦੇ ਰਾਏਪੁਰ ਵਿਖੇ ਹੋਈ ਚੈਂਪੀਅਨਸ਼ਿਪ ਵਿੱਚ ਇਸ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਆਏ ਖਿਡਾਰੀਆਂ ਨੂੰ ਹਰਾ ਕੇ 골ਡ ਮੈਡਲ ਜਿੱਤਿਆ ਹੈ ਇਸ ਦੀ ਮਾਂ ਨੇ ਇਸ ਦੇ ਅੰਦਰ ਛਿਪੇ ਖਿਡਾਰੀ ਨੂੰ ਪਛਾਣਿਆ ਤੇ ਜੁੱਡੋ ਸੈਂਟਰ ਲੈ ਗਈ ਤੇ ਸੰਚਾਲਕ ਅਮਰਜੀਤ ਸ਼ਾਸਤਰੀ ਨੇ ਵੀ ਇਸ ਦੇ ਅੰਦਰ ਛੁਪੇ ਹੁਨਰ ਨੂੰ ਨਿਖਾਰਨ ਵਿੱਚ ਕੋਈ ਕਸਰ ਨਹੀਂ ਛੱਡੀ ਕੋਚਾਂ ਦੀ ਮਦਦ ਬਦੌਲਤ ਸਾਧਨਾਂ ਦੀ ਕਮੀ ਇਸ ਦੇ ਰਸਤੇ ਦਾ ਰੋੜਾ ਨਹੀਂ ਬਣੀ ਤੇ ਹੁਣ ਉਹ ਪਿਉਸ਼ੂ ਨੂੰ ਇੰਟਰਨੈਸ਼ਨਲ ਪੱਧਰ ਦਾ ਖਿਡਾਰੀ ਬਣਾਉਣ ਵਿੱਚ ਜੁਟੇ ਹੋਏ ਹਨ। ਬਣਾ ਪਿਉਸ਼ਾ ਤੇ ਮੈਂ 2 ਸਾਲ ਪਹਿਲਾਂ ਗੇਮ ਸ਼ੁਰੂ ਕੀਤੀ ਸੀ ਖੇਲੀ ਤੇ ਮੈਂ 36 ਸਾਲ ਰਾਏਪੁਰ ਖੇਡਣ ਗਿਆ ਸੀ ਉੱਥੇ ਚੋਕ 골ਡ ਮੈਡਲ हासिल ਕੀਤਾ ਤੇ ਮੇਰੇ ਪਿਤਾ ਜੀ ਸਵੇਰੇ ਅਖਬਾਰ ਵੰਨਣ ਜਾਂਦੇ ਆ ਸਵੇਰੇ 4 ਵਜੇ ਤੋਂ ਬਹੁਤ ਮਿਹਨਤ ਕਰਦੇ ਦਵਾ ਆਪਣੇ ਘਰ ਦੇ ਹਾਲਾਤ ਸੁਧਾਰਨ ਜਾਂਦੇ। ਤਬੂ ਕਿੱਥੇ ਜਾਣ ਚਾਹਦੇ ਕਿਹੜੀ ਗੇਮ ਕਿੱਥੇ-ਕਿੱਥੇ ਖੇਡਣਾ ਚਾਹਦੇ ਔਰ ਨੌਕਰੀ ਕਿਸ ਤਰ੍ਹਾਂ ਦੀ ਚਾਹਦੇ ਨਾ 올ੰਪਿਕ ਖੇਡਣਾ ਚਾਹਦਾ ਔਰ ਕਿ ਨੌਕਰੀ ਵੀ ਪੁਲਿਸ ਜਾਂ ਆਰਬੀ ਵਿੱਚ ਬਹੁਤ ਜੋਇਰ ਹਲਾ ਚਾਹਦਾ ਬੋਲ ਨਾ ਔਰ ਕਿੱਦਾਂ ਦਾ ਨਾਮ ਹੈ ਮਿਰਨੰਤ ਸ੍ਰੀਮਾਲਾ ਮੈਂ ਕਨਕੀ ਬਤਾ ਜਰਨਾ ਅਗਰੇ ਵਧੇ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਤੇ ਆਪਣੇ ਮਕਾਮ ਦੇ ਮੁਲਕ ਪਹੁੰਚਣ ਜਾਈ ਜਾਨੂ ਬਾਕੀ ਇਹ ਕਿ ਸਰਕਾਰੋਂ ਕੋਲ ਮੈਨੂੰ ਮਦਦ ਮਿਲਣੀ ਚਾਹੀਦੀ ਆ ਕਿ ਉਮਰ ਕੀ ਹਲਾ ਦੀ ਏਦਾਂ ਦੇ ਆ ਕਿ ਜਿਹੜੇ ਅੱਗੇ ਬਦਨ ਯੋਗ ਨਹੀਂ ਹੈ ਠੀਕ ਆ ਨਾ ਇਹ ਸਰਕਾਰ ਮਦਦ ਕਰੇਗੀ ਜਿੰਜੋਂ ਮਦਦ ਕਰੇਗੀ ਜਿੰਜੋਂ ਸਹਾਰੇ ਵਧਾ ਜਾਏਗਾ ਹਾਂਜੀ ਤੇ ਜ ਸਾ ਮੇ ਹੋਈ ਬੈਂਦੀ ਹੋਈ ਆ ਕਿ ਇਹਦੇ ਨਾਲ ਨਹੀਂ ਜਾਂ ਤਾਂ ਕਿਆ ਲਿਖਿਆ ਗੱਲ ਇਸ ਦੇ ਪਰਿਵਾਰ ਦੇ ਕੀਤੀ ਜਾਏ ਤੇ ਇਹਨਾਂ ਨੂੰ ਕਿੰਨੀ ਮਿਹਨਤ ਕਰਨੀ ਪਈ ਹੁਣ ਮੈਂ ਜ ਬਹੁਤ ਜ਼ਿਆਦਾ ਕਰਨੀ ਪਈ ਇਹਨੂੰ ਹੁਣ ਨਹੀਂ ਮਰਜ਼ੀ ਆਣੀ ਸਿਆਲ ਸਸ ਅਹੀਂ ਇਹਦੀ ਮਰਜ਼ੀ ਹਰ ਵੇਲੇ 24 ਘੰਟੇ ਮਰਜ਼ੀ ਕਰਦੇ ਰਹਿਣਾ ਕੋਈ ਚੀਜ਼ ਦੀ ਕੰਮੀ ਨਹੀਂ ਆਉਂਦੀ ਲੈ ਆਈਆਂ ਤੇਰੇ ਉੱਠ ਕੇ ਜਾਂਦੇ ਸਾਰਾ ਦਿਨ ਕੰਮ ਕਰਦੇ ਫਿੱਦਾ ਰਹਿਣਾ ਇਹ ਜਦ ਮੈਂਟ ਕਰਨ ਵੀ ਨਹੀਂ ਥੋੜੇ ਬੜੇ ਦਿਨ ਚਾਹ ਚਾਰ ਵਜੇ ਉੱਠ ਕੇ ਜਾਣਾ 5 ਵਜੇ ਜਾਣਾ ਫਿਰ ਅਖਵਾਡ ਵਾਂਗ ਆਣਾ ਫਿਰ ਕੋਈ ਕੰਮ ਮਿਲ ਜੇ ਤਾਂ ਕਰ ਲਿਆ ਨਹੀਂ ਮਿਲਿਆ ਤਾਂ ਘਰ ਹੀ ਕੀ ਕਰਨਾ ਕਰ ਉਹ ਸਾਨੂੰ ਫਿਰ ਮਿਲ ਗਈ ਮਰਗੀ ਫਾਰਦਾ ਜਹਾਣ ਕਰਕੇ ਜਦ ਸਾਨੂੰ ਮਦਦ ਕਰਨੇ ਪੈਣਗੇ ਜਿੱਦ ਦਾ ਬੱਚੇ ਚ ਹੋਣਾ ਰਹਿ ਲੱਗਦਾ ਕਿ ਕਾਫੀ ਅੱਗੇ ਜਾਏਗਾ ਹਾਂ ਜੀ ਹੁਣ ਇਹਦੀ ਚਾਹੀਦਾ ਜੀ ਦੇਣਾ ਚਾਹੀਦਾ ਕਿ ਇਹਨੂੰ ਇਹ ਗੱਲ ਕਿ ਹੁਣ ਇਹਦੇ ਪਿੱਛੇ ਬੈਗ ਹੋਣੀ ਚਾਹੀਦੀ ਹੈ ਸਰਕਾਰ ਵੱਲੋਂ ਸਪੋਰਟ ਮਿਲਣੀ ਚਾਹੀਦੀ ਹੈ ਸਪੋਰਟ ਮਿਲਣੀ ਚਾਹੀਦੀ ਹੈ ਫਿਰ ਬੱਚਾ ਅੱਗੇ ਜਾਤੇ ਲੱਗੇ ਹਾਂ ਵੀ ਕਰ ਹਾਂ ਜੀ ਸਰ ਮੇਰਾ ਨਾਮ ਸੰਤੋਸ਼ ਰਾਣੀ ਹੈ ਔਰ ਮੇਰਾ ਬੇਟਾ ਇਸ ਵਾਰ ਛੱਤੀਸਗੜ੍ਹ ਰਾਇਪੁਰ ਤੋਂ ਜਿੱਤ ਕੇ ਆਇਆ ਹੈ 골ਡ ਮੈਡਲ ਔਰ ਬਹੁਤ ਖੁਸ਼ੀ ਹੈ ਸਿਰਫ ਮੈਨੂੰ ਨਹੀਂ ਜੋ ਵੀ ਇਹਨਾਂ ਨਾਲ ਰਿਲੇਟਿਵ ਆ ਜੋ ਵੀ ਇਹਨਾਂ ਦੇ ਸਾਰੇ ਰਿਸ਼ਤੇਦਾਰ ਨੇ ਸਾਰੇ ਹੀ ਬਹੁਤ ਖੁਸ਼ੀ ਨੇ ਸਾਨੂੰ ਬਹੁਤ ਜ਼ਿਆਦਾ ਕਾਲਸ ਆ ਰਹੀਆਂ ਮੁਬਾਰਕਬਾਦ ਦੀਆਂ ਸਾਨੂੰ ਬਹੁਤ ਖੁਸ਼ੀ ਹੈ ਸਰ ਇਸ ਚੀਜ਼ ਦੀ ਬੱਚਾ ਨਿਕਲੇ ਆਏ ਛੋਟੇ ਕੱਟੇ ਨਿਕਲੇ ਪਹਿਲੇ ਆ ਤਾਂ ਸਭੀ ਘਰ ਦੇ ਹਾਲਾਤ ਕਿਦਾਂ ਦੇ ਸਭ ਘਰ ਦੇ ਹਾਲਾਤ ਤੇ ਅਸੀਂ ਮਿਡਲ ਫੈਮਿਲੀ ਤੋਂ ਵੀ ਥੋੜਾ ਕਹੀ ਉਹ ਤੋਂ ਵੀ ਨੀਚੇ ਆਂ ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ ਫਿਰ ਬਾਕੀ ਟਾਈਮ ਚੋ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ ਔਰ ਥੋੜਾ ਬਹੁਤ ਮਦਰ ਲੋ ਫਾਦਰ ਲੋ ਥੋੜੀ ਬਹੁਤ ਸਾਡੀ ਹੈਲਪ ਕਰਦੇ ਆ ਔਰ ਸਾਡਾ ਗੁਜ਼ਾਰਾ ਚੱਲ ਰਿਹਾ ਔਰ ਬਸ ਜੋ ਵੀ ਹੈ ਤੁਹਾਡੇ ਸਾਹਮਣੇ ਇਹ ਕਰਦੇ ਹਾਲਾਤ ਕਿਸ ਮੌਕੇ ਦੇ ਦੇਖਣਾ ਚਾਹੁੰਦੇ ਹੋ ਔਰ ਕੀ ਬਣਾਉਂਦਾ ਸਰ ਮੈਂ ਨਨੂ ਉਹ ਜੋ ਇਹਨਾਂ ਦੇ ਪਪਾ ਦਾ ਡਰੀਮ ਆ ਵੀ 올림픽 ਖੇਲਣਾ 올림픽 ਖੇਲਣਾ ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਆਪਣੇ ਜੋ ਜਿੱਤੇ ਸਿੱਖਦੇ ਪਏ ਨੇ ਇਸ ਟਾਈਮ ਉਹਨਾਂ ਦਾ ਨਾਮ ਉੱਚਾ ਹੋਇਆ ਸਕੂਲ ਦਾ ਉਹਨਾਂ ਗੁਰੂਆਂ ਦਾ ਕਿਉਂਕਿ ਜਿਸ ਤਰ੍ਹਾਂ ਜਦੋਂ ਸਾਨੂੰ ਗੁਰੂ ਨਹੀਂ ਨੇ ਅੱچھے ਜਦ ਤੱਕ ਸਾਨੂੰ ਮਿਲਦੇ ਉਹ ਤੱਕ ਸਾਡੇ ਬੱਚੇ ਕੁਝ ਵੀ ਨਹੀਂ ਕਰ ਸਕਦੇ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਤੇ ਉਹਨਾਂ ਗੁਰੂਆਂ ਦਾ ਕਰਨੇ ਆ ਸਰ ਜੋ ਵੀ ਹੈ ਨੇ ਆਪਣੇ ਕਿਹੜੇ ਨਾਮ ਉਹਨਾਂ ਦਾ ਅਮਰਜੀਤ ਸਰ ਸ਼ਾਸਤਰੀ ਸਰ ਔਰ ਰਵੀ ਸਰ ਔਰ ਆਪਣਾ ਅਤਲ ਸਰ ਲક્ષੇ ਸਰ ਸਭ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਸਪੋਰਟ ਕਰਦੇ ਨੇ ਫਾਈਨੈਂਸ਼ਲੀ ਤੌਰ ਤੇ ਵੀ ਕਿਡਸ ਵਗੈਰਾ ਦੇ ਤੌਰ ਤੇ ਵੀ ਹਰ ਇੱਕ ਤਰ੍ਹਾਂ ਦੀ ਜੋ ਵੀ ਅਸੀਂ ਆਪਣੇ ਕੋਲ ਚੀਜ਼ ਨਹੀਂ ਲੈ ਕੇ ਦੇ ਸਕਦੇ ਸਰ ਉਹ ਸਾਨੂੰ ਇਹ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਆ ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ ਜੀ ਇਹ ਮੇਰੀ ਕਿੰਦਾ ਸ਼ੁਰੂ ਹੋਈ ਔਰ ਕਿਰੋ ਸ਼ੁਰੂ ਹੋ ਗਈ ਸਾ ਗੇਮ ਇਹਨਾਂ ਨੂੰ ਗੇਮ ਤੇ ਬਾਸੇ ਭਈ ਕਾਰ ਬੈਠੇ ਸਕੂਲ ਨੂੰ ਆਣਾ ਤੇ ਰੈਸਲਿੰਗ ਹੀ ਦੇਖਣੀ ਰੈਸਲਿੰਗ ਹੀ ਕਰਨੀ ਰੈਸਲਿੰਗ ਹੀ ਖਾਣਾ ਪੀਣਾ ਦੇਖਦੇ ਵੀ ਉਹੋ ਹੀ ਦੇਖਦੇ ਰਹਿਣਾ ਔਰ ਮੈਂ ਬੜੀ ਪਰੇਸ਼ਾਨ ਹੋ ਗਈ ਫਿਰ ਮੈਂ ਕਿ ਚਲੋ ਇਹਨਾਂ ਨੂੰ ਨਾ ਕਿਸੇ ਲੈਵਲ ਤੇ ਲੈ ਕੇ ਜਾਂਦੇ ਆ ਜਿੱਥੇ ਇਹਨਾਂ ਦੀ એનર્ਜੀ ਹੈ ਨਾ ਉਹ ਸਹੀ ਹੋ ਜਾਏ ਔਰ ਇਹਨਾਂ ਦਾ ਵੀ ਕੁਝ ਹੋ ਜਾਏ ਔਰ ਸਰ ਮੈਂ ਉੱਥੇ ਲੈ ਕੇ ਗਈਆਂ ਇਹਨਾਂ ਨੂੰ ਔਰ ਉਹਨਾਂ ਨੇ ਸਰ ਨੂੰ ਸਿਲੇਕਟ ਕਰ ਲਿਆ ਔਰ ਸਰ ਬੋਲੇ ਵੀ ਚਲੋ ਤੁਸੀਂ ਇਹਨਾਂ ਨੂੰ ਭੇਜਿਆ ਕਰੋ ਅਸੀਂ ਦੇਖਦੇ ਇਹਨਾਂ ਦਾ ਕੀ ਬੰਦ ਆ ਔਰ ਅੱਜ ਜੋ ਕੁਝ ਵੀ ਹੈ ਤੁਹਾਡੇ ਸਾਹਮਣੇ ਸਰ ਪਹਿਲੇ ਕਿਹੜੇ ਮੈਟਰ ਲਾ ਕੇ ਸਰ ਪਹਿਲੇ ਕਿੰਨੇ সিলਵਰ ਹੈ ਚਾਰ ਸਰ ਇਹਨਾਂ ਦੇ ਚਾਰ সিলਵਰ ਆ ਤਿੰਨ 골ਡ ਆ ਤਿੰਨ 골ਡ ਆ ਔਰ ਇੱਕ ਬ੍ਰਾਉਨਸ ਆ ਸਰ ਉਹ ਨੈਸ਼ਨਲ ਲੈਵਲ ਤੇ ਖੇਡਿਆ ਤੇ ਉਹ ਨੌਕਰੀ ਦੇ ਦੌਰਲੇ ਕਿਦਾਂ ਲੇਖਾ ਜਾਂਦੇ ਹੋ ਸਰ ਨੌਕਰੀ ਤੇ ਦੇਖੋ ਹੁਣ ਕਿੰਨਾ ਅਚੀਵ ਕਰਦੇ ਆ ਨਾ ਚ ਜੋ ਬੱਚੇ ਦਾ ਡ੍ਰੀਮ ਐ ਸਾਨੂੰ ਉਹੀ ਦੇਖਨੇ ਪੈਣਾ ਕਿ ਇਹ ਕੀ ਚਾਹੁੰਦੇ ਆ ਉਹਨਾਂ ਦਾ ਡ੍ਰੀਮ ਐ ਫਸਟ ਫਸਟ ਆਫ 올 ਉਹਨਾਂ ਦਾ ਡ੍ਰੀਮ ਐ ਹੋਈ ਸਿਗਾ ਕਿ ਮੈਂ ਵੱਡਾ ਹੋ ਕੇ ਵੀ ਰੈਸਲਰ ਹੀ ਬਣਨਾ ਜੋ ਮਰਜ਼ੀ ਹੋ ਜਾਏ ਤੋ ਦੇਖੋ ਉਹਨਾਂ ਕੋ ਕੀ ਸੋਚਦੇ ਆ ਇਤਨਾ ਨੂੰ ਮਿਹਨਤ ਕਰਦੇ ਦੇਖਿਆ ਹੈ ਜੀ ਵਾਲੀ ਇਹਨਾਂ ਦਾ ਹੱਤੋਂ ਦੇ ਦੇਖਿਆ ਹੈ ਜੀ ਜੀ ਲੱਗਦਾ ਹੈ ਕਿ ਪਰਵਾਰ ਵੀ ਮਦਦ ਕਰੇਗਾ ਪਰਵਾਰ ਨਾਲ ਅੱਗੇ ਰਹਿ ਕੇ ਜਾਏਗਾ ਪਰਵਾਦੇ ਹਲਾਤੀ ਜਾਏਗਾ ਜੀ ਜੀ ਸਰ ਲੈ ਕੇ ਜਾਣ